ਇਹ ਚੰਡੀਗੜ੍ਹ ਤੇ Punjab ਦਾ ਬਾਰਡਰ ਹੈ, ਅੱਜ ਤੇਰਾ ਬਾਰਡਰ ਰੋਕਿਆ। ਜੇ ਤੂੰ ਨਾ ਹਟੀ ਦੱਲੀਏ, ਤੇਰਾ ਦੁੱਧ ਪਾਣੀ ਤੇ ਤੇਰਾ ਖਾਦ ਖੁਰਾਕ, ਤੇਰੀਆਂ ਸਬਜ਼ੀਆਂ ਸਭ ਕੁਝ ਬੰਦ ਕਰ ਦਿਆਂਗੇ, ਤੇਰਾ ਸਾਹ ਲੈਣਾ ਔਖਾ ਕਰ ਦਿਆਂਗੇ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਸਾਹਿਬ ਜਿੰਦਾਬਾਦ, ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿੰਦਾਬਾਦ, ਜਗਜੀਤ ਸਿੰਘ ਡੱਲੇਵਾਲ ਸਾਹਿਬ। ਸਰਵਣ ਸਿੰਘ ਪੰਧੇਰ, ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਤਸਵੀਰਾਂ ਮੁੱਲਾਂਪੁਰ ਗਰੀਬਦਾਸ ਬੈਰੀਅਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਕੁਝ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ Punjab ਬੰਦ ਨੂੰ ਲੈ ਕੇ ਅੱਜ ਵੱਖ-ਵੱਖ ਪਿੰਡਾਂ ਦੇ ਨੌਜਵਾਨਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਬੈਰੀਅਰ ਤੇ ਰੋਡ ਜਾਮ ਕੀਤਾ ਗਿਆ ਤੇ ਨਾਲ ਦੀ ਨਾਲ ਅ, ਕੁਝ ਥਾਵਾਂ ਤੇ ਗੁਰੂ ਕੇ ਲੰਗਰ ਵੀ ਚਲਾਏ ਜਾ ਰਹੇ ਨੇ। ਕੁਝ ਥਾਵਾਂ ਤੇ ਸ਼ਹੀਦੀ ਪੰਦਰਵਾੜੇ ਨੂੰ ਲੈ ਕੇ ਇਹ ਲੰਗਰ ਚੱਲ ਰਹੇ ਨੇ ਤੇ ਕੁਝ ਥਾਵਾਂ ਤੇ ਜੇ ਗੱਲ ਕੀਤੀ ਜਾਵੇ ਤਾਂ ਕਿਸਾਨੀ ਸੰਘਰਸ਼ ਦੇ ਨਾਲ ਹੀ ਅ, ਇਹ ਲੰਗਰ ਸ- ਇੱਥੇ ਆਉਣ ਵਾਲੀਆਂ ਸੰਗਤਾਂ ਲਈ ਵਰਤਾਏ ਜਾ ਰਹੇ ਨੇ।
ਉਹ ਕੋਈ ਨਾ ਮੇਰਾ ਵੀਰ, ਅਸੀਂ ਵੀ ਘਰਾਂ ਦੇ ਨਿਕਲੇ ਆਏ। ਕੋਲ ਮੈਂ ਰਾਜਮਾਨ ਲੈ ਕੇ ਚੱਲੇ ਆ, ਕਿਆ ਗੱਲਾਂ ਕਰੀਏ ਤਾਂ ਸਾਡੇ ਵੀ ਲੱਗੇ ਬੰਦ ਹੈ ਜੀ Punjab, ਹੜਤਾਲ ਹੈ ਜੀ।
ਜਾਉਂਗੇ।
ਅਸੀਂ ਵੀ ਉਰੀ ਤੇ ਰਹਿਣ ਵਾਲੇ ਜੀ Punjab.
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ DC DC Mohali Anshika Jain ਜੀ ਇੱਥੇ ਧਰਨੇ ਦੇ ਵਿੱਚ ਆ ਰਹੇ ਸੀ, ਇੱਧਰੋਂ ਚੰਡੀਗੜ੍ਹੋਂ Punjab ਦੇ ਵਿੱਚ ਐਂਟਰ ਕਰ ਰਹੇ ਸੀ। ਸੋ ਕਿਸਾਨਾਂ ਵੱਲੋਂ ਅੱਜ ਉਹਨਾਂ ਨੂੰ ਰੋਕ ਕੇ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ ਹੈ Punjab ਸਰਕਾਰ ਦੇ ਵਿਰੁੱਧ। ਸੋ ਕਿਸਾਨਾਂ ਦਾ ਤੁਸੀਂ ਸੰਘਰਸ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਇੱਕ ਸਰਕਾਰੀ ਨੁਮਾਇੰਦਾ ਜੋ ਮੌਕੇ ਦੇ ਅਫਸਰ ਸਾਹਿਬਾਨ ਨੇ ਡੀਸੀ ਅੰਸ਼ਿਕਾ ਜੈਨ, ਉਹਨਾਂ ਦੀ ਗੱਡੀ ਨੂੰ ਵੀ ਕਿਸਾਨਾਂ ਵੱਲੋਂ ਅੱਜ ਰੋਕ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਤਸਵੀਰਾਂ ਮੁੱਲਾਂਪੁਰ ਗਰੀਬਦਾਸ ਬੈਰੀਅਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਭਾਰੀ ਤਾਦਾਦ ਦੇ ਵਿੱਚ ਇਲਾਕੇ ਭਰ ਤੋਂ ਇੱਥੇ ਪੁੱਜੇ ਨੇ। ਵੱਖ-ਵੱਖ ਜਥੇਬੰਦੀਆਂ ਦੇ ਆਗੂ ਇੱਥੇ ਹਾਜ਼ਰ ਨੇ। ਲੱਗਦਾ ਕਿ ਪਹਿਲਾਂ ਵਾਂਗ ਹੀ ਜਿਸ ਤਰ੍ਹਾਂ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਸੀ, ਉਸ ਸਮੇਂ ਸੜਕਾਂ ਤੇ ਕਿਸਾਨ ਆਏ ਸੀ, ਫਿਰ ਤੋਂ ਕਿਸਾਨ ਸੜਕਾਂ ਤੇ ਉਤਰ ਆਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਰੋਡ ਬਿਲਕੁਲ ਜਾਮ ਕੀਤਾ ਹੋਇਆ ਹੈ, ਟ੍ਰੈਫਿਕ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਚੋਰਾਂ ਦੀ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਕੇਂਦਰ ਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਚੋਰਾਂ ਦੀ ਸਰਕਾਰ ਮੁਰਦਾਬਾਦ। ਬੋਲੇ ਸੋ।
ਸੁੱਖਾ ਜੀ, ਕਿਸ ਤਰ੍ਹਾਂ ਦਾ ਰਿਹਾ ਰਿਸਪੌਂਸ ਲੋਕਾਂ ਵੱਲੋਂ Punjab ਬੰਦ ਨੂੰ ਲੈ ਕੇ, ਤੇ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਦਿਓ ਜਾਣਕਾਰੀ, ਕੀ ਹੁਣ ਤੱਕ ਦੀ ਅਪਡੇਟ?
ਸਤਨਾਮ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆਦਿ ਵਾਸਤੇ ਅੱਜ ਲੋਕ ਹਿੱਤ ਮਿਸ਼ਨ ਬੀਕੇਯੂ Punjab ਨੇ ਗੁਰਦੁਆਰਾ ਗੜੀ ਭੌਰਕਾ ਸਾਹਿਬ ਬਲਾਕ ਮਾਜਰੀ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰਾ ਕੇ ਤੇ ਭੋਗ ਪਾਏ ਨੇ। ਉਹਨਾਂ ਦੀ ਸਿਹਤ ਆਪਦੀ ਵਾਸਤੇ ਪ੍ਰਮਾਤਮਾ ਕਿਰਪਾ ਕਰੇ, ਸਾਡੀਆਂ ਅਰਦਾਸਾਂ ਬੇਨਤੀਆਂ ਸੁਣੇ, ਸਾਡੇ ਉਸ ਜਰਨੈਲ ਨੂੰ, ਬੁੱਢੇ ਜਰਨੈਲ ਨੂੰ ਸਾਡੇ ਨੂੰ ਮਹਾਰਾਜ ਹੋਰ ਜੀਵਨ ਦਾਨ ਬਖਸ਼ਣ ਤਾਂ ਕਿ ਉਹਨਾਂ ਦੀਆਂ ਦੱਸੇ ਹੋਏ ਰਸਤਿਆਂ ਤੇ ਲੀਹਾਂ ਤੇ ਅਸੀਂ ਤੁਰ ਸਕੀਏ। ਕਿ ਅਜੇ ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਉਨੀ ਸਾਡੀ ਜ਼ਿੰਦਗੀ, ਸਾਡੀ ਉਮਰ ਨਹੀਂ ਹੈ ਜਿੰਨਾ ਉਹਨਾਂ ਦਾ ਸੰਘਰਸ਼ ਹੋ ਚੁੱਕਿਆ ਹੈ। ਸੋ ਸਰਕਾਰਾਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਹੈ ਕਿ ਸਾਡੇ ਉਸ ਬੁੱਢੇ ਜਰਨੈਲ ਨੂੰ, ਜਗਜੀਤ ਸਿੰਘ ਡੱਲੇਵਾਲ ਨੂੰ ਅਗਰ ਜੇ ਕੁਝ ਵੀ ਹੁੰਦਾ ਹੈ, ਕੋਈ ਉਨੀ ਇਕਤਾਈ ਹੁੰਦੀ ਹੈ, ਤਾਂ Punjab ਸਰਕਾਰ ਤੇ ਸੈਂਟਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਅਸੀਂ ਕਿ ਅਸੀਂ ਸੜਕਾਂ ਤੇ Punjab ਦੇ ਵਿੱਚ ਤੇ ਪੂਰੇ ਭਾਰਤ ਵਿੱਚ ਭੁਚਾਲ ਲਿਆ ਦਿਆਂਗੇ ਇੱਕ ਵਾਰ। ਸੋ ਸਰਕਾਰ ਨੂੰ ਸਮਾਂ ਰਹਿੰਦੇ ਹੋਏ ਸਾਡੇ ਉਸ ਆਗੂ ਦੇ ਮਰਨ ਬਾਅਦ ਜਿਹੜਾ ਚੌਂਤੀ ਪੈਂਤੀ ਦਿਨਾਂ ਤੋਂ ਰੱਖਿਆ ਹੋਇਆ ਏ, ਉਹਨੂੰ ਨੱਦੇ ਮੱਦੇ ਨਜ਼ਰ ਰੱਖ ਕੇ ਤੇ ਉਹਨਾਂ ਜਿਹੜੀਆਂ ਹੱਕੀ ਮੰਗਾਂ ਨੇ ਕਿਸਾਨਾਂ ਵਾਸਤੇ ਲੜ ਰਹੇ ਨੇ, ਉਹਨਾਂ ਦਾ ਕੋਈ ਆਪਣਾ ਪਰਿਵਾਰਕ ਲੜਾਈ ਨਹੀਂ ਹੈਗੀ, ਉਹ ਸਾਡੀਆਂ ਲੜਾਈਆਂ ਲੜ ਰਹੇ ਨੇ, ਸਾਡੀ ਆਉਣ ਵਾਲੀ ਨਸਲ ਦੀਆਂ ਲੜਾਈਆਂ ਲੜ ਰਹੇ ਨੇ। ਸੋ ਉਸ ਵਾਸਤੇ ਸਰਕਾਰਾਂ, ਭਾਵੇਂ Punjab ਸਰਕਾਰ ਏ, ਜੇ Punjab ਸਰਕਾਰ ਕਹਿੰਦੀ ਹੈ ਕਿ ਸੈਂਟਰ ਦਾ ਮਸਲਾ ਏ ਤੇ Punjab ਸਰਕਾਰ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰੇ ਕਿ ਇਹ ਜਿਹੜੇ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੇ ਇਹ ਜਾਇਜ਼ ਨੇ, ਸੈਂਟਰ ਸਰਕਾਰ ਨੂੰ ਲਿਖ ਕੇ ਭੇਜੇ। ਉਧਰ ਅਸੀਂ ਭਾਜਪਾ ਦੇ ਆਗੂ ਸੁਨੀਲ ਜਾਖੜ ਜੀ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਔਰ ਗਰੇਵਾਲ ਸਾਹਿਬ ਨੂੰ ਕਿ ਤੁਸੀਂ ਮੋਦੀ ਸਰਕਾਰ ਨਾਲ, ਮੋਦੀ ਜੀ ਅਤੇ ਅਮਿਤ ਸ਼ਾਹ ਨਾਲ ਗੱਲ ਕਰੋ ਤਾਂ ਕਿ ਕਿਸਾਨਾਂ ਦੇ ਜਿਹੜੇ ਮੁੱਦੇ ਨੇ ਦੋ ਹਜ਼ਾਰ ਵੀਹ ਤੋਂ ਤੁਸੀਂ ਲਟਕਾਏ ਹੋਏ ਨੇ। ਪਹਿਲਾਂ ਤੁਸੀਂ ਦਿੱਲੀ ਦੀਆਂ ਬਰੂਹਾਂ ਦੇ ਜਦੋਂ ਕਿਸਾਨ ਉੱਥੇ ਸਾਲ ਸਵਾ ਸਾਲ ਬੈਠੇ ਰਹੇ ਨੇ, ਤੁਸੀਂ ਮੰਨ ਗਏ ਸੀ। ਸੋ ਅੱਜ ਤੁਸੀਂ ਮੁਕਰਰ ਹੋ ਗਏ ਹੋ, ਮੁੱਕਰ ਗਏ, ਲੋਕਾਂ ਦੇ ਮੂੰਹ ਫੇਰ ਗਏ ਹੋ। ਸੋ ਉਹੀ ਕਿਸਾਨ ਮੰਗਾਂ ਲੈ ਕੇ ਦੁਬਾਰਾ ਫੇਰ ਸੜਕਾਂ ਤੇ ਉਤਰੇ ਨੇ। ਤੁਸੀਂ ਸਮਾਂ ਰਹਿੰਦੇ ਹੋਏ ਉਹ ਸਾਡੇ ਆਗੂ ਦਾ ਇਹ ਨਾ ਸੋਚੋ ਕਿ ਜਦੋਂ ਉਹ ਸੰਸਾਰ ਤੇ ਚਲੇ ਜਾਵੇਗਾ ਕਿ ਕਿਸਾਨ ਪਿੱਛੇ ਹਟਣਗੇ, ਨਹੀਂ, ਸੰਘਰਸ਼ ਹੋਰ ਤੇਜ਼ ਹੋਣਗੇ। ਇੱਕ ਡੱਲੇਵਾਲ ਦੇ ਪਿੱਛੇ ਹਜ਼ਾਰਾਂ ਹੀ ਡੱਲੇਵਾਲ ਹੋਰ ਜੰਮੇਗਾ, ਫਿਰ ਤੁਹਾਨੂੰ ਜ਼ਿਆਦਾ ਔਖੀ ਹੋਵੇਗੀ। ਸੋ ਸਮਾਂ ਰਹਿੰਦੇ ਹੋਏ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਕੇ ਸਾਡੇ ਉਸ ਕਿਸਾਨ ਆਗੂ ਦਾ ਮਰਨ ਵਰਤ ਟਲਾਇਆ ਜਾਵੇ ਤੇ ਉਹਨਾਂ ਦੀ ਸਿਹਤ ਨੂੰ ਮੱਦੇਨਜ਼ਰ ਰੱਖ ਕੇ ਤੇ ਉਹਨਾਂ ਦੇ ਕੋਲ ਆਪਣੀ ਟੀਮ ਭੇਜੋ ਸੈਂਟਰ ਤੋਂ, ਜੋ ਕਿ ਆ ਕੇ ਉਹਨਾਂ ਨੂੰ ਵਿਸ਼ਵਾਸ ਦਵਾ ਸਕੇ ਕਿ ਅਸੀਂ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਤਿਆਰ ਹਾਂ। ਤੁਸੀਂ ਇਹ ਨਾ ਸੋਚਿਓ ਕਿ ਕਿਸਾਨ ਮੰਗਾਂ ਮਨਾਏ ਬਗੈਰ ਉੱਠ ਜਾਣਗੇ। ਅੱਜ ਤੇਰਾ ਚੰਡੀਗੜ੍ਹ ਵੀ ਘੇਰ ਲਿਆ ਸੀ, ਆਹ ਮੁੱਲਾਂਪੁਰ ਚੰਡੀਗੜ੍ਹ ਦਾ ਬਾਰਡਰ ਹੈ ਇੱਥੇ। ਸੋ ਇੱਥੇ ਲਾਗ ਲਾਗ ਦੇ ਪਿੰਡ ਪੜੌਲ, ਪੜੌਂਜੀਆਂ, ਸਾਰੰਗਪੁਰ, ਸੰਗਾਰੀ ਵਾਲਾ ਤੇ ਸਾਰੇ ਹੋਰ ਵੀ ਇਲਾਕੇ ਦੇ ਜਿੰਨੇ ਵੀ ਮੋਹਤਬਰ ਨੇ ਤੇ ਨੌਜਵਾਨ ਨੇ, ਉਹ ਡਟੇ ਹੋਏ ਨੇ ਇਸ ਬਾਰਡਰ ਤੇ। ਇਹ ਚੰਡੀਗੜ੍ਹ ਤੇ Punjab ਦਾ ਬਾਰਡਰ ਹੈ। ਅੱਜ ਤੇਰਾ ਬਾਰਡਰ ਰੋਕਿਆ, ਜੇ ਤੂੰ ਨਾ ਹਟੀ ਦਿੱਲੀਏ, ਤੇਰਾ ਦੁੱਧ ਪਾਣੀ ਤੇ ਤੇਰਾ ਖਾਦ ਖੁਰਾਕ, ਤੇਰੀਆਂ ਸਬਜ਼ੀਆਂ ਸਭ ਕੁਝ ਬੰਦ ਕਰ ਦਿਆਂਗੇ, ਤੇਰਾ ਸਾਹ ਲੈਣਾ ਔਖਾ ਕਰ ਦਿਆਂਗੇ। ਸੋ ਤੂੰ ਸਮਾਂ ਰਹਿੰਦੀ ਹੋਈ ਸਾਡੇ ਆਗੂ ਵੱਲ ਧਿਆਨ ਦੇ, ਸਾਨੂੰ ਪਰਖਣਾ, ਸਾਡੇ ਆਗੂ ਦਾ ਸਬਰ ਨਾ ਪਰਖ। ਪੈਂਤੀਵਾਂ ਦਿਨ ਅੱਜ ਉਹਨੂੰ। ਸੋ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਕਿ ਤੈਨੂੰ ਮੱਤ ਤੇ ਸਮੱਤ ਬਖਸ਼ੇ ਦਿੱਲੀਏ, ਤੇਰਾ ਹੰਕਾਰ ਟੁੱਟਣ ਵਾਲਾ ਏ। ਸੋ ਅਸੀਂ ਚਾਹੁੰਦੇ ਹਾਂ ਸਤਨਾਮ ਜੀ ਕਿ ਤੁਸੀਂ ਸਾਡੀਆਂ ਜਿਹੜੇ ਗੱਲਾਂ ਨੇ ਸਰਕਾਰਾਂ ਤੱਕ ਪਹੁੰਚਾਓ। ਸਰਕਾਰਾਂ ਇਹ ਮਤ ਸੋਚਣ ਕਿ ਅਸੀਂ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਜਾਂ ਇਹਨਾਂ ਨਾਲ ਧੱਕੇਸ਼ਾਹੀ ਕਰਕੇ, ਗੋਲੀਆਂ ਚਲਾ ਕੇ, ਅੱਥਰੂ ਗੈਸ ਦੇ ਗੋਲੇ ਸੁੱਟ ਕੇ ਅਸੀਂ ਦਬਾ ਲਵਾਂਗੇ। ਇਹ ਦਬਣ ਵਾਲੀ ਕੌਮ ਨਹੀਂ ਹੈਗੀ, ਇਹ ਜੁਝਾਰੂ ਕੌਮ ਹੈ। ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਦਾ ਜਿਹੜਾ ਖੂਨ ਹੈ ਉਹ ਸਾਡੀਆਂ ਰਗਾਂ ਦੇ ਵਿੱਚ ਅਜੇ ਵੀ ਦੌੜ ਰਿਹਾ ਹੈ। ਜਿਹੜਾ ਸਾਡੇ ਅੰਦਰ ਜਜ਼ਬਾ ਤੇ ਜਨੂੰਨ ਹੈ, ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਅਸੀਂ ਕਦੀ ਵੀ ਆਪਣੇ ਆਪ ਕੁਝ ਨਹੀਂ ਕਰਦੇ। ਜਦੋਂ ਗੁਰੂ ਸਾਹਿਬ ਕਲਾ ਵਰਤਾਉਣਗੇ ਫਿਰ ਭਾਣਾ ਵਰਤ ਜਾਏਗਾ। ਬਾਬਾ ਬਘੇਲ ਸਿੰਘ ਨੇ ਦਿੱਲੀ ਤੈਨੂੰ ਪਹਿਲਾਂ ਘੇਰ ਕੇ ਤੇਰੇ ਨੱਥ ਪਾ ਕੇ ਉੱਥੇ ਰਾਜ ਕੀਤਾ ਏ। ਸਾਨੂੰ ਮਜਬੂਰ ਨਾ ਕਰ। ਅਸੀਂ ਕਾਂਗਰਸ ਦੀ ਸਰਕਾਰ ਵੀ ਦੇਖੀ ਹੈ, ਭਾਜਪਾ ਦੀ ਵੀ ਦੇਖੀ ਹੈ। ਸੋ ਇਹ ਨਾ ਹੋਵੇ ਅਸੀਂ ਖਾਲਸਾ ਰਾਜ ਕਾਇਮ ਕਰਨ ਵਾਸਤੇ ਉਧਰ ਨੂੰ ਤੁਰ ਪਈਏ। ਇਹ ਲੀਹਾਂ ਸਾਡੀਆਂ ਤੂੰ ਤਿਆਰ ਕਰ ਰਹੀ ਹੈ, ਅਸੀਂ ਖਾਲਸਾ ਰਾਜ ਬਣਾਉਣ ਲਈ ਤੂੰ ਸਾਨੂੰ ਤਿਆਰ ਕਰ ਰਹੀ ਹੈ। ਅਸੀਂ ਬਿਲਕੁਲ ਤਿਆਰ ਬਰ ਤਿਆਰ ਹੈ। ਜਾਂ ਤਾਂ ਲੋਕਾਂ ਦੀਆਂ ਗੱਲਾਂ ਮੰਨ ਲੈ, ਇਹਨਾਂ ਪੰਜਾਬੀਆਂ ਦੀਆਂ ਗੱਲਾਂ ਮੰਨ ਲੈ, ਨਹੀਂ ਫਿਰ ਤੈਨੂੰ ਤਿਆਰ ਰਹਿਣਾ ਪਊਗਾ। ਸਾਡੇ ਭਾਣੋਂ ਰਸਤਾ ਕੋਈ ਵਿਕਲਪ ਹੋਰ ਨਹੀਂ ਰਿਹਾ। ਅਸੀਂ ਖਾਲਸਾ ਰਾਜ ਕਾਇਮ ਕਰਕੇ ਹਟਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੁਖਦੇਵ ਸਿੰਘ ਜੀ, ਕਿੰਨੇ ਕੁ ਇਸ ਏਰੀਏ ਦੇ ਵਿੱਚ ਗੱਲ ਕੀਤੀ ਜਾਵੇ, ਕਿਹੜੀ ਕਿਹੜੀ ਥਾਂ ਤੇ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਕਿਹੜੀ ਕਿਹੜੀਆਂ ਕਿਸਾਨ ਜਥੇਬੰਦੀਆਂ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਦੇ ਵਿੱਚ ਆਈਆਂ ਨੇ?
ਹਾਂ ਸਤਨਾਮ ਜੀ, ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ, ਸਭ ਤੋਂ ਪਹਿਲਾਂ ਲੋਕ ਹਿੱਤ ਮਿਸ਼ਨ ਬੀਕੇਯੂ Punjab ਇਹ ਵੀ ਅੱਜ ਇੱਥੇ ਆਪਣੇ ਇਲਾਕੇ ਦੇ ਨਾਲ ਡਟੀ ਹੋਈ ਹੈ ਮੁੱਲਾਂਪੁਰ ਬੈਰੀਅਰ ਤੇ, ਤੇ ਉਧਰ ਰਾਜੇਵਾਲ ਜਥੇਬੰਦੀ ਵੀ ਇੱਧਰ ਪਲੇਹੜੀ ਵੱਲ ਸਾਡੇ ਵੀਰ ਛੋਟੇ ਗੁਰਪ੍ਰੀਤ ਜੀ ਪਲੇਹੜੀ ਉਹ ਵੀ ਡਟੇ ਹੋਏ ਨੇ। ਸੋ ਜਿਹੜਾ ਸਾਡਾ ਟੂਲ ਪਲਾਜ਼ਾ ਬੜੌਦੀ ਹੈ, ਉੱਥੇ ਵੀ ਸਾਡੀ ਜਥੇਬੰਦੀ ਸ਼ੇਰੇ Punjab ਉਹ ਵੀ ਉੱਥੇ ਡਟੇ ਹੋਏ ਨੇ। ਸੋ ਵੱਖ-ਵੱਖ ਪਿੰਡ-ਪਿੰਡ ਤੇ ਹਾਂਜੀ ਹਾਂ, ਪਿੰਡਾਂ ਦੇ ਵਿੱਚ ਜਿੱਦਾਂ ਸੰਗਾਰੀ ਵਾਲਾ ਹੋ ਗਿਆ, ਸਾਰੰਗਪੁਰ ਹੋ ਗਿਆ ਤੇ ਇੱਧਰ ਮੁੱਲਾਂਪੁਰ ਗਰੀਬਦਾਸ ਹੋ ਗਿਆ, ਉਹਦੇ ਜਿੰਨੇ ਵੀ ਲਾਗਦੇ ਪਿੰਡ ਨੇ ਮੁੱਲਾਂਪੁਰ ਗਰੀਬਦਾਸ ਨੂੰ ਪੈਂਦੇ, ਮਸਤਗੜ੍ਹ, ਧਨੌੜਾ, ਬਲਾਕ ਮਾਜਰੀ ਤੱਕ, ਦਸਾਰਨੇ ਤੱਕ ਦੇ ਲੋਕ ਇੱਥੇ ਪਹੁੰਚੇ ਹੋਏ ਨੇ। ਸੋ ਅਸੀਂ ਬਿਲਕੁਲ ਆਪਣੇ ਉਸ ਕਿਸਾਨੀ ਸੰਘਰਸ਼ ਦੇ ਨਾਲ ਖੜ੍ਹੇ ਹਾਂ, ਉਹਨਾਂ ਨੂੰ ਹਮਾਇਤ ਕਰਨ ਵਾਸਤੇ। ਸਾਨੂੰ ਜੋ ਵੀ ਸਾਡੇ ਉਹ ਸਾਡੇ ਜਿਹੜੇ ਨੇਤਾ ਨੇ ਸਾਨੂੰ ਗਾਹਾਂ ਵਾਸਤੇ ਵੀ ਕੋਈ ਆਰਡਰ ਦੇਣਗੇ, ਅਸੀਂ ਹਾਂ ਅਗਲੀ ਕੋਈ ਵੀ ਸਾਨੂੰ ਸੰਘਰਸ਼ ਦੀ ਕੋਈ ਰਣਨੀਤੀ ਦੇਣਗੇ, ਉਹਨੂੰ ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਪਰ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ, ਤੂੰ ਅੱਜ ਸਾਡਾ ਉਹਨਾਂ ਦੀ ਪਹਿਲੀ ਕਾਲ ਦਿੱਤੀ ਹੋਈ ਤੂੰ ਸਮਝ ਗਈ ਹੋਊਂਗੀ ਕਿ ਅਸੀਂ ਕਿੱਥੇ ਤੱਕ ਉਤਰ ਸਕਦੇ ਹਾਂ। ਤੂੰ ਨਾ ਸਾਨੂੰ ਜੇਲ੍ਹਾਂ ਵਿੱਚ ਡੱਕ ਕੇ ਡਰਾ ਧਮਕਾ ਸਕਦੀ ਹੈ, ਨਾ ਰਬੜ ਦੀਆਂ ਗੋਲੀਆਂ ਮਾਰ ਕੇ, ਨਾ ਅੱਥਰੂ ਗੈਸ ਦੇ ਗੋਲੇ ਛੱਡ ਕੇ। ਸੋ ਅਸੀਂ ਤਾਂ ਪਹਿਲਾਂ ਹੀ ਮਰਨਾ ਕਬੂਲ ਕੀਤਾ ਹੋਇਆ, ਕਹਿੰਦਾ ਪਹਿਲਾਂ ਮਰਨਾ ਕਬੂਲ ਕਰ, ਜੀਵਨ ਦੀ ਛੱਡ ਆਸ। ਸੋ ਅਸੀਂ ਤਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਦੇ ਸਿੰਘ ਸਜੇ ਹੋਏ ਆ, ਕੋਈ ਅਸੀਂ ਕਿਸੇ ਦੀ ਏਜੰਸੀਆਂ ਦੇ ਸਿਖਾਏ ਹੋਏ ਨਹੀਂ, ਤੇਰੇ ਤਪਾਏ ਹੋਏ ਆ, ਤੇਰੇ ਤੰਗ ਪਰੇਸ਼ਾਨ ਕਰੇ ਹੋਏ ਆ। ਸੋ ਦਿੱਲੀ ਸਰਕਾਰ ਨੂੰ ਤੇ Punjab ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਸਮਾਂ ਰਹਿੰਦਾ ਹੋਇਆ ਲੋਕਾਂ ਦੇ ਮਨਾਂ ਨੂੰ ਮਾਪ ਲੈ। ਲੋਕਾਂ ਲੋਕ ਤੇਰੇ ਤੋਂ ਤੰਗ ਪਰੇਸ਼ਾਨ ਨੇ, ਲੋਕਾਂ ਦੀਆਂ ਇਹਨਾਂ ਮੰਗਾਂ ਨੂੰ ਮਨਜ਼ੂਰ ਕਰਕੇ। ਸੋ ਜੇ ਤੂੰ ਨਾ ਮੰਨੀ ਤਾਂ ਦੋ ਹਜ਼ਾਰ ਸਤਾਈ ਵਿੱਚ ਭਾਜਪਾ ਦੇ ਲੀਡਰਾਂ ਦਾ ਤੇ ਆਮ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਅਸੀਂ ਮੈਂ ਕਿਹਾ ਵੀ ਪਿੰਡਾਂ ਵਿੱਚ ਘਿਰਾਓ ਕਰਾਂਗੇ, ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿਆਂਗੇ। ਜੇ ਇਹਨਾਂ ਲੀਡਰਾਂ ਨੇ ਪਿੰਡਾਂ 'ਚ ਵੜਨਾ ਏ ਤਾਂ ਇਸ Punjab ਸਰਕਾਰ ਨਾਲ, ਭਗਵੰਤ ਮਾਨ ਨਾਲ ਵੀ ਗੱਲ ਕਰਨ ਤੇ ਉਧਰ ਭਾਜਪਾ ਵਾਲਿਆਂ ਨੂੰ ਬੇਨਤੀ ਹੈ ਕਿ ਮੋਦੀ ਤੇ ਅਮਿਤ ਸ਼ਾਹ ਨਾਲ ਮੈਂ ਆਪਣੀ ਮੀਟਿੰਗ ਕਰਨ, ਉਹਨਾਂ ਦੀ ਇੱਕ ਕਮੇਟੀ ਬਣਾ ਕੇ ਡੱਲੇਵਾਲ ਸਾਹਿਬ ਦੇ ਕੋਲ ਪਹੁੰਚੇ, ਜਿਹੜੇ ਕਿ ਉਹਨਾਂ ਸਾਰੀਆਂ ਮੰਗਾਂ ਨੂੰ ਮਨਜ਼ੂਰ ਕਰੇ ਤੇ ਉਹਨਾਂ ਦਾ ਮਰਨ ਵਰਤ ਤੁੜਾਵੇ। ਇਹੀ ਸਾਡੀ ਬੇਨਤੀ ਹੈ ਕਿ ਸਮਾਂ ਰਹਿੰਦਾ ਹੋਇਆ ਲੋਕਾਂ ਦੀ ਆਵਾਜ਼ ਨੂੰ ਸੁਣਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਕਰ Punjab ਦੀ ਗੱਲ ਕੀਤੀ ਜਾਵੇ, Punjab ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਜਿਨ੍ਹਾਂ ਵੱਲੋਂ ਹਮੇਸ਼ਾ ਹੀ ਕਿਸਾਨੀ ਸੰਘਰਸ਼ ਨੂੰ ਲੈ ਕੇ ਵੱਡੇ ਸੰਘਰਸ਼ ਕੀਤੇ ਗਏ ਨੇ ਤੇ ਪੂਰੀ ਹਮਾਇਤ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਜੇ ਚੰਡੀਗੜ੍ਹ ਦੀ ਯੂਟੀ ਦੀ ਗੱਲ ਕੀਤੀ ਜਾਵੇ ਤਾਂ ਪਰਮਿੰਦਰ ਧਨਾਸ ਜੋ ਨੌਜਵਾਨ ਹੈ, ਉਸ ਦੀ ਵੱਡੀ ਦੇਣ ਹੈ। ਕਿਸਾਨੀ ਸੰਘਰਸ਼ ਸਮੇਂ ਵੀ ਉਸ ਨੌਜਵਾਨ ਵੱਲੋਂ ਵੱਡਾ ਉਦਮ ਕੀਤਾ ਗਿਆ ਸੀ ਤੇ ਇੱਥੇ ਖਾਸੀਅਤ ਇਹ ਹੈ ਕਿ ਇਸ ਨੌਜਵਾਨ ਦਾ ਪੂਰਾ ਪਰਿਵਾਰ ਸੰਘਰਸ਼ ਨੂੰ ਸਮਰਪਿਤ ਹੁੰਦਾ, ਬੱਚੇ ਵੀ ਇਹਨਾਂ ਦੇ ਨਾਲ ਹੁੰਦੇ ਨੇ। ਸੋ ਗੱਲਬਾਤ ਕਰ ਲੈਂਦੇ। ਪਰਮਿੰਦਰ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ ਇਸ ਵਾਰੀ ਫਿਰ ਤੋਂ ਸੰਘਰਸ਼ ਲੱਗਦਾ ਸ਼ੁਰੂ ਹੋ ਗਿਆ?
ਹਾਂਜੀ ਹਾਂਜੀ ਪਹਿਲਾਂ ਤਾਂ ਮੈਂ ਆਪਣਾ ਜਿਹੜਾ New Chandigarh Media ਹੈਗਾ ਚੈਨਲ ਦੇ ਥਰੂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਵੀ ਜੋ ਕਿ Punjab ਆਪਣੇ ਕਾਲ ਸੀਗੀ ਅੱਜ ਬੰਦ ਦੀ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ, ਉਹਦੇ ਲਈ ਚੰਡੀਗੜ੍ਹ ਦੇ ਸਮੂਹ ਪਿੰਡ ਅਤੇ ਨਾਲ ਲੱਗਦੇ ਬੈਰੀਅਰ ਦੇ ਕਾਫੀ ਪਿੰਡਾਂ ਦਾ ਸਮਰਥਨ ਲੋਕਾਂ ਨੇ ਸਾਥ ਦਿੱਤਾ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਇਹ ਲੋਕ ਇੱਥੇ ਹੀ ਡਟੇ ਹੋਏ ਨੇ, ਜਿਹਦੇ ਵਿੱਚ ਕਿ ਐਂਬੂਲੈਂਸ ਸੇਵਾਵਾਂ, ਜਿਹੜੇ ਵਿਆਹ ਸ਼ਾਦੀ ਵਾਲੇ ਪ੍ਰੋਗਰਾਮ 'ਤੇ ਜਾਣਾ ਸੀਗਾ, ਕੋਈ ਖਾਸ ਇੰਟਰਵਿਊ ਸੀਗਾ, ਉਹਨਾਂ ਨੂੰ ਅਸੀਂ ਪ੍ਰੋਪਰ ਸਹੀ ਢੰਗ ਦੇ ਨਾਲ ਉਹਨਾਂ ਵਾਸਤੇ ਲੇਨਾਂ ਅਲੱਗ-ਅਲੱਗ ਬਣਾਈਆਂ। ਤੁਸੀਂ ਦੇਖਿਆ ਹੋਣਾ ਐਂਬੂਲੈਂਸ ਇੱਥੇ ਨੂੰ ਗਈ ਹੈ। ਇਸ ਕਰਕੇ ਸਾਨੂੰ ਜਿਹੜੇ ਸਾਡੇ ਇਲਾਕੇ ਵਾਸੀਆਂ ਤੋਂ ਬਹੁਤ ਪੂਰਨ ਸਹਿਯੋਗ ਮਿਲਿਆ ਜੀ।
ਤੇ ਜੇ ਗੱਲ ਕੀਤੀ ਜਾਵੇ ਸੰਘਰਸ਼ ਦੀ, ਕੀ ਲੱਗਦਾ ਕਿ ਕੀ ਸਿੱਟੇ ਨਿਕਲਣਗੇ ਕਿ ਦੁਬਾਰੇ ਫਿਰ ਦਿੱਲੀ ਦੀਆਂ ਬਰੂਹਾਂ ਮੱਲਣੀਆਂ ਪੈਣਗੀਆਂ?
ਬਿਲਕੁਲ ਜੀ, ਦੇਖੋ ਪਹਿਲਾਂ ਵੀ ਜਦੋਂ ਅਸੀਂ ਜਿੱਤ ਕੇ ਆਏ ਹਾਂ ਅਤੇ ਹੁਣ ਵੀ ਜਿਵੇਂ ਕਿ ਕਿਸਾਨ ਅੰਦੋਲਨ ਹੌਲੀ ਹੌਲੀ ਆਪਣਾ ਲੈਅ ਪਕੜ ਰਿਹਾ ਹੈਗਾ ਅਤੇ ਅੱਜ ਤੁਸੀਂ ਦੇਖੋ ਵੀ ਜੋ ਭਾਰਤ ਬੰਦ, Punjab ਬੰਦ ਦਾ ਸੱਦਾ ਸੀਗਾ, ਉਹਦੇ ਵਿੱਚ ਐਸ ਜੀ ਪੀ ਸੀ ਵੱਲੋਂ ਪੂਰਨ ਸਮਰਥਨ ਸੀਗਾ ਅਤੇ ਚਾਰ ਘੰਟੇ ਜਿਹੜੇ ਕਿ Punjab ਰੋਡਵੇਜ਼ ਬੱਸਾਂ ਸੀਗੀਆਂ, ਉਹਨਾਂ ਨੇ ਵੀ ਸਾਡਾ ਸਮਰਥਨ ਦਿੱਤਾ ਅਤੇ ਹੌਲੀ ਹੌਲੀ ਲੋਕ ਜਾਗਰੂਕ ਹੋ ਰਹੇ ਨੇ ਅਤੇ ਇਸ ਮੁਹਿੰਮ ਦੇ ਵਿੱਚ ਇੱਕ ਦੂਜੇ ਨਾਲ ਵੜ ਕੇ ਹਿੱਸਾ ਪਾ ਰਹੇ ਨੇ।
ਸੁਨੇਹਾ ਕੀ ਲਾਉਂਗੇ ਖਾਸ ਕਰ ਨੌਜਵਾਨਾਂ ਨੂੰ ਇਸ ਕਿਸਾਨੀ ਸੰਘਰਸ਼ ਨੂੰ ਲੈ ਕੇ?
ਦੇਖੋ ਜੀ, ਨੌਜਵਾਨਾਂ ਨੂੰ ਬੇਨਤੀ ਹੈ ਕਿ ਕਿ ਵੀ ਦੇਖੋ, ਡੱਲੇਵਾਲ ਸਾਹਿਬ ਅੱਜ ਇਕੱਤੀਵਾਂ ਦਿਨ ਹੋ ਗਿਆ ਉਹਨਾਂ ਨੂੰ ਜੋ ਕਿ ਮਰਨ ਵਰਤ 'ਤੇ ਬੈਠੇ ਨੇ ਅਤੇ ਉਹਨਾਂ ਨੂੰ ਕੈਂਸਰ ਦੀ ਵੀ ਪ੍ਰੋਬਲਮ ਹੈਗੀ ਹੈ ਅਤੇ ਉਹਨਾਂ ਨੂੰ ਦੇਖ ਕੇ ਅੱਜ ਵੀ ਕਾਫੀ ਜਿਹੜਾ ਯੂਥ ਹੈਗਾ, ਤੁਸੀਂ ਦੇਖ ਰਹੇ ਹੋ ਇੱਥੇ ਸਭ ਤੋਂ ਵੱਧ ਯੂਥ ਅਤੇ ਨਾਲ ਬਜ਼ੁਰਗ ਇਕੱਠੇ ਹੋਏ ਨੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਇਲਾਕਾ ਵਾਸੀਆਂ ਨੂੰ, ਚੰਡੀਗੜ੍ਹ ਦੇ ਸਮੂਹ ਪਿੰਡਾਂ ਦੇ ਵਾਸੀਆਂ ਨੂੰ ਅਤੇ ਆਪਣਾ ਲੋਕ ਹਿੱਤ ਮਿਸ਼ਨ ਵਾਲੇ ਬੈਠੇ ਨੇ ਇੱਥੇ, ਅਤੇ ਅਸੀਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦੇਣ, ਜੋ ਵੀ ਕਾਲ ਆਉਂਦੀ ਉੱਪਰੋਂ ਉਹਦੇ ਵਿੱਚ ਵੱਧ ਚੜ੍ਹ ਕੇ ਕਿਸਾਨ ਮਜ਼ਦੂਰ ਏਕਤਾ ਦਾ ਇਹਨਾਂ ਦਾ ਸਾਥ ਦਿੱਤਾ ਜਾਵੇ।
ਸ਼ੁਕਰੀਆ।